ਨਾਲ ਰਾਣੇ ਬਾਈ ਹੁਣੀ ਤਿਆਰ ਹੋਏ ਖੜੇ ਨੇ, ਜੱਸੜ ਬਾਈ ਵੀ ਤਿਆਰ ਹੋਇਆ ਖੜਾ ਬਾਬੇ। ਲਓ ਬਾਬੇ, ਸ਼ਾਟ ਰੈਡੀ। ਮੈਡਮ ਮੰਨਤ ਨੂਰ ਜਿਹੜੇ ਸਾਹਮਣੇ ਖੜੇ ਨੇ, ਉਹ ਬਾਈ ਨੇ। ਲਓ ਬਾਬੇ, ਮਲੇਰਕੋਟਲੇ ਜਮਾ ਮਸਜਿਦ ਉੱਪਰ ਖੜੇ ਆ, ਬਾਈ ਮਾਡਲ ਖੜਾ। ਜਾਂ ਕਹਿੰਦੇ ਦੀ ਪਛਾਣ ਸਕਦੇ ਹੋ ਕੌਣ ਖੜਾ? ਕਹਿੰਦੇ ਰਾਣਾ ਬਾਈ ਹੁਣੀ ਖੜੇ ਨੇ। ਇੱਧਰ ਕਹਿੰਦੇ ਜੱਸੜ ਖੜਾ ਬਾਬੇ, ਉਹ ਪੰਜਾਬੀ ਇੰਡਸਟਰੀ ਆ ਚੋਟੀ ਦਾ ਕਲਾਕਾਰ ਰਾਣਾ ਬਾਬੇ। ਤੁਹਾਡਾ ਟੌਪ ਦਾ ਸਟੂਡੀਓ ਬਾਬੇ ਦਾ, ਕਹਿੰਦੇ ਜੋ ਪ੍ਰੀ ਵੈਡਿੰਗਾਂ ਤੋਂ ਲੈ ਕੇ ਬਾਬੇ ਵਿਆਹਾਂ ਤੱਕ ਦੇ ਬਾਬੇ ਹੁਣੀ। ਕਿਆ ਬਾਤ ਆ ਬਾਬੇ, ਬਾਈ ਕਹਿੰਦਾ ਰੰਗ ਬੰਨਾਂਗੇ ਬਾਬੇ ਤੁਹਾਡੇ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਬਾਬਿਓ, ਮੈਂ ਤੁਹਾਡਾ ਦੇਵਨ ਪੁੰਜ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਬਲੌਗ ਦੀ। ਬਾਬਿਓ, ਅੱਜ ਪਹੁੰਚਿਆ ਮਲੇਰਕੋਟਲੇ ਬਾਬੇ ਵਾਈਟ ਹਾਊਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਮਗਰ ਲੋਕੇਸ਼ਨ, ਚਿੱਟੀ ਕੋਠੀ ਆ ਬਾਬਿਓ। ਤੇ ਬਾਬੇ ਇੱਧਰ ਸਾਡੇ ਯਾਰ ਬੇਲੀ ਪਹੁੰਚਿਆ, ਕਹਿੰਦੇ ਦੀ ਪਛਾਣ ਸਕਦੇ ਹੋ ਕੌਣ ਖੜਾ? ਕਹਿੰਦੇ ਰਾਣਾ ਬਾਈ ਹੁਣੀ ਖੜੇ ਨੇ। ਇੱਧਰ ਕਹਿੰਦੇ ਜੱਸੜ ਖੜਾ ਬਾਬੇ, ਉਹ ਪੰਜਾਬੀ ਇੰਡਸਟਰੀ ਆ ਚੋਟੀ ਦਾ ਕਲਾਕਾਰ ਰਾਣਾ ਬਾਬੇ। ਤੁਹਾਡਾ ਟੌਪ ਦਾ ਸਟੂਡੀਓ ਬਾਬੇ ਦਾ, ਕਹਿੰਦੇ ਜੋ ਪ੍ਰੀ ਵੈਡਿੰਗਾਂ ਤੋਂ ਲੈ ਕੇ ਬਾਬੇ ਵਿਆਹਾਂ ਤੱਕ ਦੇ ਬਾਬੇ ਹੁਣੀ। ਕਿਆ ਬਾਤ ਆ ਬਾਬੇ, ਬਾਈ ਕਹਿੰਦਾ ਰੰਗ ਬੰਨਾਂਗੇ ਬਾਬੇ, ਤੁਹਾਡੇ ਭਰਾਵਾਂ ਦੇ ਸਾਥ ਨਾਲ ਰੰਗ ਬੰਨੇ ਜਾਣਗੇ, ਪੂਰੀ ਧੱਕ ਪਾਈ ਬਾਬੇ। ਆ ਲਓ ਬਾਬੇ, ਦੇਖੋ ਤੁਸੀਂ ਕੋਠੀ ਲੋਕੇਸ਼ਨ ਚੈੱਕ ਕਰੋ। ਕਹਿੰਦੇ ਸਾਡੇ ਸਿਕੰਦਰ ਅਲੀ ਸਾਹਿਬ ਦੇ ਕੋਠੀ ਆ ਬਾਬੇ ਮਲੇਰਕੋਟਲੇ ਦੇ, ਬਹੁਤ ਹੀ ਜਾਣੀ ਮਾਣੀ ਸ਼ਖਸੀਅਤ ਨੇ। ਤੇ ਬਾਕੀ ਬਾਬੇ ਤੁਸੀਂ ਲ- ਕੋਠੀ ਲੋਕੇਸ਼ਨ ਚੈੱਕ ਕਰ ਸਕਦੇ ਹੋ। ਸਮਾਨ ਬਾਬੇ ਰੈਡੀ ਆ, ਲਾਈਟਿੰਗ ਲੱਗ ਚੁੱਕੀ ਆ ਥੱਲੇ। ਬਾਈ ਹੁਣੀ ਖੜੇ ਆ, ਰੋਟੀ ਬਾਬੇ ਖਾ ਕੇ ਹਟੇ ਆ। ਉਹ ਆਪਣਾ ਆਸ਼ੂ ਬਾਈ ਤੁਰਿਆ ਆਉਂਦਾ ਬਾਬੇ ਕਹਿੰਦੇ, ਤੇ ਬਾਬੇ ਓਕੇ ਰਿਪੋਰਟਾਂ ਕੰਮ ਕਰ ਦਾਂਗੇ। ਬਾਈ ਬਾਥਰੂਮ ਕਰਕੇ ਆਇਆ। ਲਓ ਬਾਬੇ, ਤੀਜੀ ਮੰਜ਼ਿਲ ਤੇ ਸ਼ੂਟ ਆ, ਸੈਟਰ ਬਾਬੇ ਲਾ ਰਹੇ ਬੰਦੇ, ਲਾਈਟਿੰਗ ਲੂਟਿੰਗ ਲੱਗ ਰਹੀ ਆ। ਤੁਸੀਂ ਨੀਚੇ ਦਾ ਮਾਹੌਲ ਦੇਖੋ ਬਾਬੇ, ਤੀਜੀ ਮੰਜ਼ਿਲ ਤੇ ਖੜੇ ਆ, ਕੋਠੀ ਉੱਚੀ ਬਹੁਤ ਆ। ਮੈਡਮ ਮੰਨਤ ਨੂਰ ਜੀ ਇੱਥੇ ਪਹੁੰਚਣਗੇ ਬਾਬੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮਲੇਰਕੋਟਲੇ ਜੁਮਾ ਮਸਜਿਦ, ਸ਼ਾਮ ਦਾ ਟਾਈਮ ਬਾਬੇ, ਕਿੰਨਾ ਸੋਹਣਾ ਵਿਊ ਆ ਰਿਹਾ। ਸਾਡੇ ਡੀਓਪੀ ਸਾਹਿਬ ਅਲੀ ਜੀ, ਤੇ ਵਧੀਆ ਮਾਹੌਲ ਆ ਬਾਬੇ ਆਨ। ਤੇ ਨੀਚੇ ਬਾਬੇ ਚੈੱਕ ਕਰੋ ਕਿੰਨਾ ਡੂੰਘਾ ਮਾਹੌਲ ਆ। ਓਕੇ ਹੋਇਆ ਵਾ ਬਾਬੇ ਕੰਮ ਸਿਰੇ ਆ ਬਾਬੇ, ਲਵ you. ਲਓ ਬਾਬੇ, ਸ਼ੂਟ ਤਿਆਰ ਆ ਬਾਬੇ, ਉਧਰ ਸ਼ੂਟ ਹੋ ਰਿਹਾ। ਬਾਬੇ ਕੁੜੀ ਨੇ ਨੰਬਰ ਫੜਾਤਾ ਬਾਬੇ ਮਾਡਲ ਨੂੰ। ਬਾਈ ਜਿਹੜਾ ਚਿੱਟ ਉਹ ਸ਼ਰਟ ਵਾਲਾ ਬਾਬੇ ਮਾਡਲ ਆ, ਉਹ ਕੁੜੀ ਕਹਿੰਦੀ ਬਾਬੇ ਮੰਨਤ ਨੂਰ ਨੇ ਤੈਨੂੰ ਨੰਬਰ ਫੜਾਇਆ। ਬਾਬੇ ਆਪਣਾ ਆਸ਼ੂ ਬਾਈ ਬੈਠਾ ਬਾਬੇ ਪੀਲੀ ਸ਼ਰਟ 'ਚ। ਇੱਧਰ ਬਾਬੇ ਆਪਣੇ ਭਰਾ ਖੜਿਆ, ਦੇਖ ਰਿਹਾ ਮਾਹੌਲ ਕੀ ਭਾਅ ਵਿਕਦੀ ਆ। ਟੇਕ ਹੋ ਗਿਆ ਬਾਬੇ ਬਾਈ ਹੁਣਾਂ ਦਾ, ਇੱਕ ਨੰਬਰ ਆ। ਉਹ ਬਾਬੇ ਕੁੜੀਆਂ ਮੁੜ ਗਈਆਂ, ਦੁਬਾਰੇ ਆਉਣਗੀਆਂ ਬਾਬੇ ਹੁਣ। ਇਹ ਬਾਬੇ ਰੋਲ ਹੋ ਰਿਹਾ ਤੇ ਕੰਮ ਐਕਸ਼ਨ ਬਾਬੇ। ਉਹ ਆ ਗਈਆਂ ਕੁੜੀਆਂ ਦੁਬਾਰੇ ਫੇਰ। ਅਸੀਂ ਬਾਬੇ ਕੋਠੇ ਤੇ ਖੜੇ ਦੇਖ ਰਹੇ ਹਾਂ, ਬਾਈ ਵੀ ਦੇਖ ਰਿਹਾ ਖੜਾ। ਲਓ ਬਾਬੇ, ਸ਼ਾਟ ਰੈਡੀ। ਮੈਡਮ ਮੰਨਤ ਨੂਰ ਜਿਹੜੇ ਸਾਹਮਣੇ ਖੜੇ ਨੇ, ਉਹ ਬਾਈ ਨੇ ਪਤੰਗ ਚੜਾਇਆ ਬਾਬੇ, ਕੋਠੇ ਸਿਖਰਾਂ 'ਤੇ ਚੜਿਆ ਹੋਇਆ ਪੂਰਾ ਐਨ ਕੰਮ। ਮੈਡਮ ਵੀਡੀਓ ਬਣਾ ਰਹੇ ਬਾਬੇ, ਕੈਮਰਾ ਰੈਡੀ ਆ ਬਾਬੇ, ਕੈਮਰਾ ਓਕੇ ਰਿਪੋਰਟ ਆ। ਬਾਈ ਬਾਬੇ ਮਾਡਲ ਤਿਆਰ ਖੜਾ ਸਾਹਮਣੇ ਆ ਤੁਹਾਡੇ, ਤੁਹਾਡਾ ਭਰਾ ਬਾਬੇ।
ਲੋ ਬਾਬੇ, ਮਲੇਰਕੋਟਲੇ ਜਮਾ ਮਾਜਰੇ ਉੱਪਰ ਖੜੇ ਆ। ਬਾਈ ਮਾਡਲ ਖੜਾ, ਉਹ ਸਾਹਮਣੇ ਬਾਈ ਅਲੀ ਡੀਓਪੀ ਸਾਡੇ ਸਾਹਮਣੇ ਖੜੇ ਨੇ। ਸਾਹਮਣੇ ਮੈਡਮ ਮੰਨਤ ਨੂਰ ਜੀ, ਜ਼ੂਮ ਕਰਕੇ ਦਿਖਾਉਣਾ ਬਾਬੇ, ਮੰਨਤ ਨੂਰ ਮੈਡਮ ਜਿਹੜੇ ਆਰਟਿਸਟ ਨੇ। ਤੇ ਦੇਖੋ ਬਾਬੇ, ਏਰੀਆ ਮਲੇਰਕੋਟਲੇ ਕਬੂਤਰ ਰੱਖਿਆ ਹੋਇਆ ਬਾਈ ਉਹਨਾਂ ਸਾਹਮਣੇ। ਬਾਬੇ, ਰਾਮਲੀਲਾ ਕਮੇਟੀ ਮੰਦਰ 'ਚ ਪ੍ਰੋਗਰਾਮ ਅੱਜ ਰਾਤ ਦਾ, ਦੇਖਦੇ ਕੀ ਬਣਦਾ। ਲੋਕ ਬਾਬੇ ਚਵਾਰਿਆਂ ਦੇ ਖੜੇ ਦੇਖ ਰਹੇ ਨੇ ਕੀ ਭਾਅ ਵਿਕਦੀ ਆ। ਦਿਖਾਉਣਾ ਬਾਬੇ ਸ਼ੂਟ, ਪਤੰਗਾਂ ਦਾ ਸ਼ੂਟ ਆ ਬਾਬੇ। ਪਤੰਗ ਚਾੜਨਾ ਬਾਬੇ ਬਾਈ ਨੇ ਮੈਡਮ ਨਾਲ। ਰਾਣੇ ਬਾਈ ਹੁਣੀ ਤਿਆਰ ਹੋਏ ਖੜੇ ਨੇ, ਜੱਸੜ ਬਾਈ ਵੀ ਤਿਆਰ ਹੋਇਆ ਖੜਾ ਬਾਬੇ। ਵਧੀਆ ਮਾਹੌਲ ਆ ਬਾਬੇ। ਮੈਡਮ ਦਾ ਵੀ ਸ਼ਾਟ ਰੈਡੀ ਆ, ਦੇਖੋ ਬਾਬੇ, ਉਹ ਚੱਲ ਰਿਹਾ ਬਾਬੇ ਸ਼ਾਟ ਮੈਡਮ ਦਾ। ਹਾਂ ਬਾਬੇ, ਉਹ ਬਾਈ ਕਹਿੰਦਾ ਭੂਤ ਦਾ ਪਤੰਗ ਦੇਖਣਾ ਬਾਬੇ, ਮੈਡਮ ਜੀ ਤੁਰੇ ਫਿਰਦੇ ਨੇ। ਹਾਂ ਬਾਬੇ, ਆਸ਼ੂ ਬਾਈ ਖੜਾ ਆਪਣਾ ਫਰੀਦਪੁਰੀ ਆ। ਹਾਂ ਬਾਈ ਨੇ ਪਤੰਗ ਚਾੜ ਲਿਆ ਬਾਬੇ ਵਨ ਐਕਸ। ਲਓ ਬਾਬੇ, ਕਰਵਾਉਣਾ ਬਾਬੇ ਅੱਗੇ ਅਗਲੀ ਅਪਡੇਟ ਤੁਹਾਨੂੰ। ਓਕੇ ਆ ਬਾਬੇ ਕੰਮ। ਲਓ ਬਾਬੇ, ਇੱਧਰ ਸੈੱਟ ਲੱਗ ਰਿਹਾ ਬਾਬੇ, ਦੁਪਹਿਰ ਦਾ ਇੱਕ ਵੱਜ ਚੁੱਕਿਆ ਹੈਗਾ ਬਾਬੇ। ਇੱਕ ਨੰਬਰ ਮਾਹੌਲ ਹੋਇਆ ਪਿਆ ਪੂਰਾ। ਮੀਂਹ ਬਾਬੇ ਪੈ ਕੇ ਹਟਿਆ ਮਲੇਰਕੋਟਲੇ ਬਾਬੇ, ਮੀਂਹ ਫੁੱਲ ਪਿਆ। ਬਾਕੀ ਪਿੰਡਾਂ ਪੁੰਡਾਂ ਦਾ ਆਪਾਂ ਨੂੰ ਪਤਾ ਨਹੀਂ ਕੀ ਮਾਹੌਲ ਆ। ਉਧਰ ਬਾਬੇ ਕਹਿੰਦੇ ਆਪਣੇ ਸਿਕੰਦਰ ਸਾਹਿਬ ਖੜਿਆ ਬਾਬਾ, ਜਿਨ੍ਹਾਂ ਦੀ ਕੋਠੀ ਆ, ਬਹੁਤ ਹੀ ਨਿੱਘਾ ਸੁਭਾਅ ਬਾਈ ਦਾ। ਤੇ ਇੱਕ ਨੰਬਰ ਆ ਬਾਈ ਪ੍ਰੋਜੈਕਟ ਪੂਰਾ। ਤੇ ਦਿਖਾਉਣਾ ਬਾਬੇ ਅੱਗੇ ਦੀ ਗੱਲਬਾਤ। ਬਾਬੇ ਜਿਹੜਾ ਭਰਾ ਖੜਾ ਤੁਹਾਡਾ, ਤੁਸੀਂ ਦੇਖ ਸਕਦੇ ਹੋ ਬਾਬੇ। ਕਰਦੇ ਬਾਬੇ ਅੱਗੇ ਦੀ ਗੱਲਬਾਤ ਬਾਬੇ, ਸ਼ੂਟ ਚੱਲੀ ਜਾਂਦਾ। ਮੈਡਮ ਬਾਬੇ ਮੰਨਤ ਨੂਰ ਜੀ ਬਾਬੇ ਪਹੁੰਚੇ ਨੇ ਮਲੇਰਕੋਟਲੇ ਦੇ ਵਿੱਚ। ਮੰਨਤ ਨੂਰ ਜੀ ਨਾਲ ਸ਼ਾਟ ਆ ਬਾਬੇ ਆਪਣਾ। ਦੇਖਦੇ ਬਾਬੇ ਕੀ ਬਣਦਾ, ਦਿੰਨੇ ਬਾਬੇ ਅੱਗੇ ਦੀ ਗੱਲਬਾਤ ਤੁਹਾਨੂੰ। ਕਰਦੇ ਬਾਬੇ ਰਿਪੋਰਟ ਓਕੇ ਦੀ।
ਬਾਬੇ ਉਹ ਦੇਖੋ, ਲਾਸਟ ਸ਼ਾਟ ਚੱਲ ਰਿਹਾ ਹੈ। ਇਹ ਸਿੰਕ ਲਾਸਟ ਸ਼ਾਟ ਆ ਸਿੰਕ ਦਾ ਚੱਲ ਰਿਹਾ। ਮਾਹੌਲ ਪੂਰਾ ਬਣਿਆ ਪਿਆ ਬਾਈ ਦਾ।
ਓਕੇ ਰਿਪੋਰਟ ਆ ਬਾਬੇ, ਉਹ ਡਨ ਆ ਕੰਮ, ਪੈਕਅਪ ਹੋ ਚੁੱਕਿਆ ਆਪਣਾ। ਬਾਈ ਦੇ ਸ਼ਿੰਕ ਨੇ ਅੱਧੇ ਘੰਟੇ ਬਾਅਦ ਬਾਈ ਸਾਨੂੰ ਟੱਕਰੂਗਾ। ਮਿਲਦਾ ਬਾਬੇ, ਬਹੁਤ ਸੋਹਣਾ ਲੱਗਾ ਸ਼ੂਟ ਅੱਜ। ਲਵ you ਸਾਡੇ ਭਰਾਵਾਂ ਨੂੰ, ਧੰਨਵਾਦ। ਬੇਫਿਕਰ ਹੈ ਬਾਬੇ, ਭਰਾ ਆਪਣਾ ਰਾਣਾ ਬਾਬੇ, ਲਵ you ਬਾਬੇ। ਕੰਮ ਡਨ।
ਦੇਖੋ ਬਾਬੇ, ਮੈਂ ਲਾਸਟ ਸ਼ਾਟ ਆ ਆ ਉਦੋਂ ਬਾਅਦ ਪੈਕਅਪ ਆ, ਬਸ ਅੱਧਾ ਘੰਟਾ ਲੱਗਣਾ ਬਸ। ਮੈਡਮ ਦੀ ਤਿਆਰੀ ਹੋ ਰਹੀ ਹੈ। ਤੇ ਆਹ ਖੜੇ ਨੇ ਅਲੀ ਬਾਈ, ਆਹ ਖੜੇ ਦੇਵਨ ਪੁੰਜ, ਇਹ ਵੀ ਜਾ ਰਿਹਾ, ਇਹਦਾ ਕੰਮ ਓਕੇ ਆ, ਡਨ ਹੋ ਗਿਆ।
ਓਕੇ ਬਾਬੇ, ਓਕੇ ਕੰਮ, ਟੱਕਰਦਾ ਬਾਬੇ ਅਗਲੇ ਵਲੌਗ ਦੇ ਵਿੱਚ।
ਠੀਕ ਹੈ ਬਾਬੇ।